ਕੋਈ ਵੀਰ ਛੱਡ ਕੇ ਗਿਆ ਵੀਰਾਂ ਕੋਲ, ਇਹਨਾਂ ਦਾ ਕੰਮ ਦੇਖਿਆ ਤੇ ਇਹ ਬਾਈ ਨੇ ਆਂਦਾ ਵੀ ਆਪਾਂ 25 ਮਾਡਲ ਤਿਆਰ ਕਰਾਉਣੀ ਹੈ Scorpio, ਵੀ ਕਨਵਰਟ ਕਰਨਾ ਗਾ ਇਹਨੂੰ। ਜਿਵੇਂ ਆਪਾਂ ਕਹਿ ਲਈਏ ਵੀ 8 ਮਾਡਲ 'ਚ ਇਹ 'ਚ ਬੇਸ ਮਾਡਲ ਆਇਆ ਸੀ ਬਾਈ। ਆਹ ਦੇਖੋ, ਅੱਛਾ, ਇਹ ਨੋਵਾ ਵਾਲੀਆਂ ਸੀਟਾਂ ਲਵਾ ਰੱਖੀਆਂ ਬਾਈ ਨੇ।
ਇਹ ਵੀ ਨੋਵਾ ਵਾਲੀਆਂ ਸੀਟਾਂ ਬਾਈ ਸਾਰੀਆਂ। ਨੋਵਾ ਦੀ, ਹਾਂਜੀ ਹਾਂਜੀ ਹਾਂਜੀ।
ਓਕੇ ਓਕੇ, ਠੀਕ ਆ। ਇਹ ਥੱਲੇ ਕਰਾਉਣ ਦਾ ਕੀ ਕਾਰਨ ਰਹਿੰਦਾ ਬਾਈ?
ਨੋਵਾ ਵੀ ਹੋਈ ਵੀ ਵੀ ਸਾਊਂਡ ਨਹੀਂ ਆਉਂਦਾ ਹਨਾ, ਕੋਈ ਨੋਇਸ ਨਹੀਂ ਆਉਂਦੀ।
ਮਤਲਬ ਨੋਇਸ ਨਹੀਂ ਆਉਂਦੀ ਜ਼ਿਆਦਾ?
ਹਾਂ, ਏਅਰ ਦੀ ਨੋਇਸ ਉੱਪਰ ਵੀ ਹੋਈ ਵੀ ਹੈ ਬਾਈ, ਸਾਰੀ ਹੋਈ ਵੀ।
ਉੱਪਰ ਸਾਰੇ ਕੀਤੀ ਵੀ ਆ। ਠੀਕ ਆ। ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂ ਹੈ ਨਾ, ਜਿਹੜੇ ਭਰਾ ਗੱਡੀ। ਇਹ ਬਾਈ ਨੇ ਪਿੱਛੇ ਜਿਵੇਂ ਡੰਪਿੰਗ ਵਗੈਰਾ ਕਰਾਈ ਹੋਈ ਆ, ਥੱਲੇ ਵੀ ਕਰਾਈ ਵੀ ਆ, ਛੱਤ ਤੇ ਵੀ ਕਰਵਾਈ ਵੀ ਆ ਨਾ, ਸਾਈਡਾਂ ਤੇ ਵੀ। ਹਾਂਜੀ ਦੋਸਤੋ, ਜਿਵੇਂ ਆਪਾਂ ਦੇਖਦੇ ਆ ਦਿੱਲੀ ਕਰੋਲ ਬਾਗ ਦੇ ਵਿੱਚ ਪੁਰਾਣੀ ਗੱਡੀ ਨੂੰ ਨਵੀਂ ਗੱਡੀ ਬਣਾ ਦਿੰਦੇ ਆ, ਉਵੇਂ ਆਪਣੇ ਬਈ ਪੰਜਾਬ ਵਾਲੇ ਮੁੰਡੇ ਆ, ਆਪਣੇ ਪਿੰਡੋਂ ਹੀ ਮੁੰਡੇ ਆ। ਪਹਿਲਾਂ ਵੀ ਮੈਂ ਵੀਡੀਓ ਪਾਈਆਂ ਗੱਡੀਆਂ ਦਾ, ਜਿਵੇਂ ਕਹਿ ਲਾ ਵੀ ਡੈਂਟਿੰਗ ਪੇਂਟਿੰਗ ਤੇ ਇਸ ਤੋਂ ਇਲਾਵਾ ਜਿਵੇਂ ਆ ਗੱਡੀਆਂ ਮੋਡੀਫਿਕੇਸ਼ਨ ਕਰਨਾ, ਇਹ ਕੰਮ ਕਰਦੇ ਆ, ਪਰ ਜੈਨੂਅਨ ਕੰਮ ਕਰਦੇ ਆ। ਆਹ Scorpio 8 ਮਾਡਲ ਹੈ ਤੇ ਇਹ ਕੋਈ ਵੀਰ ਛੱਡ ਕੇ ਗਿਆ ਵੀਰਾਂ ਕੋਲ, ਇਹਨਾਂ ਦਾ ਕੰਮ ਦੇਖਿਆ ਤੇ ਇਹ ਬਾਈ ਨੇ ਆਂਦਾ ਵੀ ਆਪਾਂ 25 ਮਾਡਲ ਤਿਆਰ ਕਰਾਉਣੀ ਹੈ Scorpio, ਵੀ ਕਨਵਰਟ ਕਰਨਾ ਗਾ ਇਹਨੂੰ। ਜਿਵੇਂ ਆਪਾਂ ਕਹਿ ਲਈਏ ਵੀ 8 ਮਾਡਲ 'ਚ ਇਹ 'ਚ ਬੇਸ ਮਾਡਲ ਆਇਆ ਸੀ। ਬਾਈ ਨੇ ਅੰਦਰੋਂ ਇੰਟੀਰੀਅਰ ਕੰਮ ਕਰਾਇਆ ਹੋਇਆ, ਬਹੁਤ ਸੋਹਣਾ ਕੰਮ ਕਰਾਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਵੇਂ ਆਪਾਂ ਕਹਿ ਲਈ ਵੀ ਆਹ ਜਿਵੇਂ ਬੋਨਟ ਹੋ ਗਿਆ ਅੱਗੇ ਹਨਾ, ਬੰਪਰ ਹੋ ਗਿਆ ਤੇ ਫੈਂਡਰ ਹੋ ਗਏ, ਤੇ ਮਤਲਬ ਇਹਦੀ ਨਵੀਂ ਲੁੱਕ ਦੇਣੀ ਹੈ ਇਸ ਗੱਡੀ ਨੂੰ ਤੇ ਇਹ ਤਿਆਰ ਕਰਨੀ ਹੈਗੀ। ਤੇ ਆਪਾਂ ਇਸ ਟਾਈਮ ਖੜ੍ਹੇ ਆਂਗੇ ਬਾਜਾਖਾਨਾ ਜੈਤੋ ਰੋਡ ਤੇ, ਜ਼ਿਲ੍ਹਾ ਫਰੀਦਕੋਟ, ਤੇ ਕਾਰ ਪਲੱਸ ਵਾਲੇ ਬਾਈ ਆ, ਬਾਈ ਜਰਨੈਲ ਕੋਲੇ ਆਏ ਸੀਗੇ ਤੇ ਇਹ ਵੀਰ ਤਿਆਰ ਕਰਦੇ ਆ ਗੱਡੀ ਹਨਾ। ਬਾਈ ਨਾਲ ਵੀ ਗੱਲਬਾਤ ਕਰਾਂਗੇ। ਤੇ ਆਹ ਬਾਈ ਨੇ ਸਮਾਨ ਮੇਰੇ ਸਾਹਮਣੇ ਕੱਢ ਕੇ ਰੱਖਤਾ, ਕਹਿੰਦਾ ਵੀ ਇਹਨੂੰ ਆਪਾਂ ਕਨਵਰਟ ਕਰਨਾ ਗਾ, ਨਵੀਂ ਗੱਡੀ ਬਣਾਵਾਂਗੇ। ਜਿਵੇਂ ਆਪਾਂ ਕਹਿ ਲਈਏ ਵੀ 25 ਦੇ ਵਿੱਚ ਆਉਂਦੀਆਂ, ਉਵੇਂ ਦੀ ਗੱਡੀ ਬਣਾਵਾਂਗੇ ਨਾ। ਜਿਵੇਂ ਬੰਪਰ ਹੋ ਗਿਆ ਅੱਗੇ ਹਨਾ, ਤੇ ਆਹ ਗ੍ਰਿਲ ਵਗੈਰਾ, ਜਿਵੇਂ ਬੋਨਟ ਹੋ ਗਿਆ ਤੇ ਇਹਦੇ ਜਿਵੇਂ ਸਾਈਡ ਫੈਂਡਰ ਹੋ ਗਏ। ਤਾਂ ਉਹ ਪਿਛਲੇ ਜਿਹੜਾ ਆਪਾਂ ਕਹਿ ਲਈਏ ਵੀ ਬਾਰੀ ਪਈ ਹੈਗੀ ਪਿਛਲੀ ਬਿਲਕੁਲ, ਤੇ ਉਹ ਵੀ ਆਪਣਾ ਇਹ ਕਹਿੰਦੇ ਬਾਈ ਯਾਰ ਇਹ ਲਾ ਦੇਣੀ ਹੈ। ਬਾਈ ਨੇ ਜਿਵੇਂ ਕਹਿ ਲਈਏ ਪਹਿਲਾਂ ਵੀ ਕਾਫੀ ਮਤਲਬ ਸ਼ੌਂਕ ਨਾਲ ਗੱਡੀ ਰੱਖੀ ਵੀ, 8 ਮਾਡਲ ਹੈ, ਪਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ 18 ਨੰਬਰ ਥਾਰ ਵਾਲੇ ਲਾਏ ਪਵਾਏ ਵੇ ਆ ਟਾਇਰ, ਤੇ ਇਹ ਵੀ ਇੱਕ ਆਪਦੀ ਸਾਈਡ ਲੁੱਕ ਵਧੀਆ ਦਿੰਦੇ ਆ। ਤੇ ਆ ਬਾਈ ਹੋਰਾਂ ਨੇ ਅੱਜ ਹੀ ਫੋਨ ਲਾਇਆ ਸੀ, ਕਹਿੰਦਾ ਯਾਰ ਆ ਕੇ ਬਾਈ ਆਪਾਂ ਵੀਡੀਓ ਪਾ ਕੇ। ਮੈਂ ਕਿਹਾ ਬਹੁਤ ਵਧੀਆ ਲੱਗਿਆ ਮੈਨੂੰ ਹਨਾ, ਕਿਉਂਕਿ ਪੰਜਾਬ ਦੇ ਵਿੱਚ ਹੋ ਸਕਦਾ ਭਰਾ ਬਹੁਤ ਵਧੀਆ ਕੰਮ ਕਰਦੇ ਹੋਣ, ਪਰ ਇਹ ਵੀਰ ਹਰੇ ਵੀ ਕੰਮ ਮੈਂ ਪਹਿਲਾਂ ਵੀ ਦੇਖਿਆ ਹੈਗਾ, ਜਿਵੇਂ ਗੱਡੀਆਂ ਮੋਡੀਫਿਕੇਸ਼ਨ ਜਿਵੇਂ ਆਪਾਂ ਕਹਿ ਲਈ ਵੀ ਉਹਨੂੰ ਕਨਵਰਟ ਕਰਨਾ ਜਾਂ ਪੇਂਟ ਵਗੈਰਾ ਕੁਆਲਿਟੀ ਉਹ ਬਹੁਤ ਵਧੀਆ ਹੁੰਦੀ ਇਹਨਾਂ ਦੀ। ਤੇ ਇਹ ਹੁਣ ਵੀਡੀਓ ਆਉਂਦੀ ਰਹੂਗੀ ਜਿਵੇਂ ਜਿਵੇਂ ਬਾਈ ਹਰੇ ਫਿੱਟ ਕਰਨਗੇ ਗੱਡੀ ਨੂੰ, ਤੇ ਨਵੀਂ ਲੁੱਕ ਵੀ ਤੁਹਾਡੇ ਸਾਹਮਣੇ ਆਊਗੀ। ਮੈਂ ਇਹਦੇ ਵਿੱਚ ਕਲਿੱਪਾਂ ਵੀ ਐਡ ਕਰ ਦੂੰਗਾ ਗੱਡੀ ਦੀਆਂ, ਜਿਵੇਂ ਪੁਰਾਣੀ ਲੁੱਕ ਆ ਤੇ ਨਵੀਂ ਲੁੱਕ ਦੇ ਵਿੱਚ ਕਨਵਰਟ ਹੋ ਕੇ ਆਊਗੀ ਨਾ। ਇੰਟੀਰੀਅਰ ਵੀ ਦਿਖਾਉਣੇ ਆ, ਜਰਨੈਲ ਬਾਈ ਨਾਲ ਗੱਲਬਾਤ ਵੀ ਕਰਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਪਿੱਛੋਂ ਵੀ ਇਹ ਬਿਲਕੁਲ ਚੇਂਜ ਹੋ ਜਾਊਗੀ, ਤੇ ਉਹ ਤੁਹਾਨੂੰ ਮੈਂ ਦਿਖਾਇਆ ਨਾ। ਤੇ ਇਹ ਬਾਈ ਨੇ ਪਿੱਛੇ ਜਿਵੇਂ ਡੰਪਿੰਗ ਵਗੈਰਾ ਕਰਾਈ ਹੋਈ ਆ, ਥੱਲੇ ਵੀ ਕਰਾਈ ਵੀ ਆ, ਛੱਤ ਤੇ ਵੀ ਕਰਵਾਈ ਵੀ ਆ ਨਾ, ਸਾਈਡਾਂ ਤੇ ਵੀ। ਤੇ ਇਹ ਸਾਰੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਆ। ਸੀਟਾਂ ਵੀ ਬਾਈ ਉਧਰੋਂ ਲਵਾ ਕੇ ਲਿਆਏ ਸੀ ਦਿੱਲੀ ਵਾਲੀ ਸਾਈਡ ਤੋਂ, ਤੇ ਹੋਰ ਸਾਰਾ ਤੁਹਾਨੂੰ ਇੰਟੀਰੀਅਰ ਵਗੈਰਾ ਵੀ ਦਿਖਾਉਣੇ ਆ ਗੱਡੀ ਦਾ।
ਲੈ ਵੀ ਜਰਨੈਲ ਬਾਈ ਵੀ ਆ ਗਿਆ ਆਪਣੇ ਨਾਲ ਤੇ ਬਾਈ ਨਾਲ ਵੀ ਗੱਲਬਾਤ ਕਰਦੇ ਆ। ਆਹ ਤੁਸੀਂ ਦੇਖ ਸਕਦੇ ਹੋ ਬਾਈ ਨੇ ਜਿਹੜੀ ਅੰਦਰੋਂ ਵਧੀਆ ਇੱਕ ਕਹਿ ਲਈ ਵੀ ਇੰਟੀਰੀਅਰ ਵਗੈਰਾ ਲੁੱਕ ਆ ਜਿਹੜੀ ਬਹੁਤ ਵਧੀਆ ਬਣਾ ਰੱਖੀ ਆ। ਇਹਦੇ 'ਚ ਬਾਈ ਜਰਨੈਲ ਜਿਹੜੀ ਬਾਈ ਨੇ ਤਿਆਰ ਕਰਾਈ, ਡੰਪਿੰਗ ਕਹਿ ਦਿੰਦੇ ਆ ਨਾ ਇਹ, ਇਹ ਥੱਲੇ ਕਰਾਉਣ ਦਾ ਕੀ ਕਾਰਨ ਰਹਿੰਦਾ ਬਾਈ?
ਹਾਂਜੀ, ਡੰਪਿੰਗ ਹੋਈ ਵੀ ਹੈ। ਨਹੀਂ, ਸਾਊਂਡ ਨਹੀਂ ਆਉਂਦਾ ਹਨਾ, ਕੋਈ ਨੋਇਸ ਨਹੀਂ ਆਉਂਦੀ।
ਮਤਲਬ ਨੋਇਸ ਨਹੀਂ ਆਉਂਦੀ ਜ਼ਿਆਦਾ, ਉੱਪਰ ਸਾਰੇ ਕੀਤੀ ਵੀ ਆ।
ਹਾਂ, ਏਅਰ ਦੀ ਨੋਇਸ ਉੱਪਰ ਵੀ ਹੋਈ ਵੀ ਹੈ ਬਾਈ, ਸਾਰੀ ਹੋਈ।
ਠੀਕ ਆ, ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂ ਹੈ ਨਾ। ਜਿਹੜੇ ਭਰਾ ਗੱਡੀਆਂ ਤੇ ਆਪਾਂ ਕਹਿ ਦਿੰਦੇ ਹਾਂ ਕੋਈ ਫਾਲਤੂ ਪੈਸਾ ਲੱਗਦੇ ਆ, ਤੇ ਇਹ ਬੰਦੇ ਮਤਲਬ ਉਸ ਕੈਟਾਗਰੀ ਦੇ ਆ ਜਾਂਦੇ ਵੀ ਇਹਨਾਂ ਨੂੰ ਕੋਈ ਮੁੱਲ ਨਹੀਂ, ਇਹਨਾਂ ਨੂੰ ਮਤਲਬ ਪ੍ਰਤੀ ਹੁੰਦਾ ਵੀ ਐਂ ਸ਼ੌਂਕ ਆ, ਤਾਂ ਜਿਹੜੀ ਚੀਜ਼ ਕਰਵਾਉਣੀ ਆ ਉਹ ਕਰਵਾਉਣੀ ਆ। ਹੁਣ ਇਹ ਵੀਰ ਕਹਿੰਦਾ ਵੀ 8 ਮਾਡਲ ਹੈ, ਮੈਂ ਕਨਵਰਟ ਕਰਾਉਣੀ ਆ 25 ਮਾਡਲ ਦੇ ਵਿੱਚ ਨਾ। ਤੇ ਜਰਨੈਲ ਬਾਈ ਆਹ ਫਿਰ ਜੇ ਮਤਲਬ ਤੁਸੀਂ ਉਹ ਸਾਰੀ ਚੇਂਜ ਕਰਤੀ ਆ, ਲਾਈਟਾਂ ਵਗੈਰਾ ਵੀ ਚੇਂਜ ਹੋਣਗੀਆਂ?
ਹਾਂਜੀ ਹਾਂਜੀ ਹਾਂ ਬਈ, ਹੋ ਜਾਂਦੀਆਂ ਆ ਵੀ ਲਾਈਟਾਂ ਚੇਂਜ ਕਰਨੀਆਂ, ਇੱਥੇ ਵੀ ਆਉਣੀਆਂ ਲਾਈਟਾਂ ਨਾ, ਲਾਈਟਾਂ ਚੇਂਜ ਕਰ ਸਕਦੇ ਰਿਫਲੈਕਟਰ।
ਹੂੰ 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 ਮਤਲਬ ਲੇਟੈਸਟ ਵਾਲੀਆਂ ਜਿਹੜੀਆਂ ਨਵੇਂ ਮਾਡਲ ਵਾਲੀਆਂ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਆਹ ਮਿਊਜ਼ਿਕ ਸਿਸਟਮ ਵਗੈਰਾ ਸੋਨੀ ਦਾ ਲਾ ਰੱਖਿਆ। ਤੇ ਆਹ ਸੀਟ ਬਾਈ ਫੋਲਡ ਹੁੰਦੀ ਆ ਇਹ, ਜਿਵੇਂ ਐਂ ਕਰਕੇ ਇੱਧਰ ਨੂੰ ਇਕੱਠੀ ਹੋ ਜਾਂਦੀ ਆ, ਆਹ ਚੀਜ਼ ਲਾ ਰੱਖੀ ਆ।
ਇਹ ਫੋਲਡ ਹੁੰਦੀ ਹੈ ਜੀ। ਹਾਂਜੀ ਹਾਂ ਹਾਂ ਹੂੰ
ਇਹ ਬਾਈ ਨੇ ਪਤਾ ਨਹੀਂ ਦਿੱਲੀਓਂ ਕੰਮ ਕਰਾਇਆ, ਪਰ ਥੋੜ੍ਹਾ ਜਿਹਾ ਵੀ ਕੰਮ ਬਹੁਤ ਸੋਹਣਾ ਠੀਕ ਆ ਸਾਈਡਾਂ ਤੋਂ ਕੀਤਾ ਹੋਇਆ, ਪਰ ਸੀਟਾਂ ਸੂਟਾਂ ਵਾਲਾ ਥੋੜ੍ਹਾ ਜਿਹਾ ਦਿਸ ਰਿਹਾ, ਕਵਰ ਅਪ ਕਰਨਾ ਚਾਹੀਦਾ ਸੀਗਾ।
ਕਵਰ ਅਪ, ਹਾਂ ਕਵਰ। ਹੂੰ ਹੂੰ
ਤੇ ਬਾਕੀ ਆਹ ਚੇਂਜ ਹੋ ਜਾਣੀ ਆ, ਡਿੱਗੀ ਚੇਂਜ ਹੋ ਜਾਣੀ ਆ, ਜਾਂ ਪਿਛਲੀ ਆਪਾਂ ਡੋਰ ਕਹਿ ਲਈਏ।
ਆ ਡਿੱਗੀ ਚੇਂਜ ਹੋ ਜੂ ਬਾਈ, ਡਿੱਗੀ ਚੇਂਜ ਹੋ ਜੂਗੀ। ਹਾਂ, ਉਹਦੇ ਵਿੱਚ ਤੁਸੀਂ ਦੇਖੋ ਵੀ ਦੋਵੇਂ ਫੈਂਡਰ ਚੇਂਜ ਹੋਣਗੇ ਤੇ ਬੌਂਡ ਚੇਂਜ ਹੋਊਗਾ ਜੀ, ਹਨਾ।
ਬਿਲਕੁਲ ਫੈਂਡਰ, ਹਾਂ ਬਾਈ ਠੀਕ ਹੈ। ਹੂੰ ਹੂੰ
ਇੱਕ ਨਾ
ਆ ਠੀਕ ਹੈ।
ਪੈਨਲ ਹੁੰਦਾ, ਲਾਈਟ ਪੈਨਲ ਸਾਰਾ ਹਨਾ, ਸਾਰਾ ਸਾਰਾ ਚੇਂਜ ਹੋਊਗਾ।
ਲਾਈਟ ਪੈਨਲ ਇਹ ਮੰਨ ਲਓ ਵੀ ਇਹ ਜੇ ਚੇਂਜ ਕਰਨਾ ਪੈਂਦਾ।
ਹਾਂਜੀ, ਸਾਰਾ ਚੇਂਜ ਕਰਨਾ ਪਊਗਾ।
ਠੀਕ ਹੈ, ਓਕੇ। ਤੇ ਇਹ ਵੀ ਚੇਂਜ ਹੋ ਜਾਊਗਾ ਬਿਲਕੁਲ ਬਾਈ।
ਹਾਂ,
ਤੇ ਇਹਦਾ ਮਤਲਬ ਜ਼ਰੂਰੀ ਹੈ ਚੇਂਜ ਕਰਨਾ।
ਇਹ ਚੇਂਜ ਕਰਨਾ ਜ਼ਰੂਰੀ ਹੈ ਬਾਈ। ਹਾਂ, ਇਹਦੇ ਨਾਲ ਹੀ ਸੈਟਿੰਗ ਹੋਣੀ ਸਾਰੀ ਲਾਈਟਾਂ ਦੀ।
ਠੀਕ ਹੈ। ਮੈਂ ਬਾਈ ਜਿਵੇਂ ਆਖ ਦੇਖਦਾ ਹੁੰਦੇ ਹਿੰਦੀ ਵਾਲੇ ਬਣਾਉਂਦੇ ਹੁੰਦੇ ਸੀਗੇ, ਮਤਲਬ ਆਪਦੇ ਪੁਰਾਣੀ ਗੱਡੀ ਲੈ ਕੇ ਤਿਆਰ ਕਰਦੇ ਹੁੰਦੇ ਸੀਗੇ, ਨਵੀਂ ਚ ਕਨਵਰਟ ਕਰ ਲੈਂਦੇ ਸੀਗੇ, ਤਾਂ ਫਿਰ ਇਹ ਉਵੇਂ ਹੀ ਕਰ ਦੇਣੀ ਹੈ ਜਮਾਂ।
ਉਵੇਂ ਹੀ ਕਰ ਦਿੰਦੇ ਆ ਬਾਈ, ਤੁਹਾਨੂੰ ਦਿਖਾਵਾਂਗੇ ਵੀਡੀਓ।
ਠੀਕ ਹੈ, ਪਤਾ ਨਹੀਂ ਲੱਗਣਾ ਨਾ।
ਹਾਂ ਜਮਾਂ।
ਬਿਲਕੁਲ। ਤੇ ਆਹ ਸਾਰੇ ਇਹ ਤਾਂ ਮੈਂ ਤੁਹਾਨੂੰ ਗਿਣਾਈ ਦਿੱਤਾ। ਆਜੋ ਬਾਈ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਇੰਟੀਰੀਅਰ ਵਗੈਰਾ ਵੀ।
ਹਾਂਜੀ ਹਾਂਜੀ
ਤੇ ਆਹ ਬਾਈ ਨੇ ਸਾਰਾ ਕਰਵਾਇਆ ਪਿਆ ਇਹ।
ਹਾਂਜੀ, ਸਾਰਾ ਕਰਵਾਇਆ ਜੀ,
ਠੀਕ ਆ। ਆਹ ਦੇਖੋ ਬਾਈ ਹਨਾ, ਸ਼ੌਂਕ ਨਾਲ ਰੱਖੀ ਹੋਈ ਆ ਗੱਡੀ। ਤੇ ਸਾਰੇ ਡੰਪਿੰਗ ਵਗੈਰਾ ਦਾ ਤੁਹਾਨੂੰ ਮੈਂ ਪਹਿਲਾਂ ਹੀ ਦੱਸੀ ਆ। ਤੇ ਇੰਟੀਰੀਅਰ ਚੈੱਕ ਕਰੋ ਬਾਈ, ਕਲਰ ਦੇਖੋ ਹਨਾ, ਤੇ ਵੱਖਰਾ ਜਿਹਾ ਨਾ। ਤੇ ਪਿਛਲੀਆਂ ਸੀਟਾਂ ਤੇ ਵੀ ਮੈਨੂੰ ਲੱਗਦਾ LED ਲਾਈਆਂ ਹੋਈਆਂ।
ਬਹੁਤ ਸੋਹਣਾ ਕੰਮ ਕਰਾਇਆ ਬਾਈ ਨੇ। ਹਾਂਜੀ ਹਾਂਜੀ
ਠੀਕ ਹੈ, ਬਿਲਕੁਲ। ਲੈ ਬਈ ਆਹ ਦੇਖੋ।
ਇਹ ਵੀ ਨੋਵਾ ਵਾਲੀਆਂ ਸੀਟਾਂ ਬਾਈ ਸਾਰੀਆਂ ਨੋਵਾ ਦੀ।
ਅੱਛਾ, ਇਹ ਨੋਵਾ ਵਾਲੀਆਂ ਸੀਟਾਂ ਲਵਾ ਰੱਖੀਆਂ ਬਾਈ ਨੇ।
ਹਾਂਜੀ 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 ਨੋਵਾ ਵਾਲੀਆਂ ਸੀਟਾਂ ਸਾਰੀਆਂ।
ਓਕੇ ਓਕੇ, ਠੀਕ ਆ। ਤੇ ਲਾਈਟਾਂ ਵਗੈਰਾ ਆ ਗਈਆਂ ਬਾਈ ਕਿ ਆਉਣੀਆਂ ਹਜੇ?
ਲਾਈਟਾਂ ਬਾਈ ਨਾ ਆਪਣੇ ਸਾਫ਼ ਹੋ ਜਾਂਦੇ ਆ, ਸਾਰਾ ਸਮਾਨ ਆਪਾਂ ਸੈਕਿੰਡ ਹੈਂਡ ਲੈ ਕੇ ਪਾਇਆ ਬਾਈ।
ਅੱਛਾ, ਜਿਹੜਾ ਬਾਈ ਨੇ ਮਤਲਬ ਲਵਾਉਣਾ ਗਾ ਜਿੱਦਾਂ ਦਾ ਵੀ ਉਹਦੀ ਪਸੰਦ ਦਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ। ਜੇ ਤੁਸੀਂ ਬਾਈ ਜਿੱਦਾਂ ਦਾ ਲਵਾਉਣਾ ਚਾਹੁੰਦੇ ਹੋ ਉਦਾਂ ਦਾ ਸਮਾਨ ਲੱਗ ਜੂਗਾ, ਜੇ ਤੁਸੀਂ ਆਪ ਲੈ ਕੇ ਲਾਉਣਾ ਚਾਹੁੰਦੇ ਤਾਂ ਉਦਾਂ ਦਾ ਵੀ ਲੱਗ ਜੂਗਾ, ਇਹ 'ਚ ਕੋਈ ਉਹ ਨਹੀਂਗਾ।
ਲੱਗ ਜੂਗਾ ਜੀ।
ਤੇ ਇਹ ਜਿਹੜੀ Scorpio ਆ, ਤੇ ਇਹ ਤੁਹਾਨੂੰ ਅੱਜ ਇੰਨੀ ਕੁ ਵੀਡੀਓ ਆਪਾਂ ਸ਼ੇਅਰ ਕਰ ਰਹੇ ਹਾਂ ਨਾ। ਤੇ ਜੇ ਕਿਸੇ ਨੇ ਇੱਦਾਂ ਕਰਵਾਉਣੀ ਹੋਵੇ ਬਈ, ਆਪਣੀ ਲੋਕੇਸ਼ਨ ਕੀ ਹੈ ਵੈਸੇ?
ਆਪਣੇ ਬਾਈ ਜੈਤੋ ਰੋਡ, ਬਾਜਾਖਾਨਾ, ਕਾਰ ਪਲੱਸ ਆਪਣੀ ਲੋਕੇਸ਼ਨ ਆ ਨਾ ਨੇੜੇ।
ਕਾਰ ਪਲੱਸ, ਬਿਲਕੁਲ ਬਾਈ, ਜਦੋਂ ਜੈਤੋ ਨੂੰ ਜਾਂਦੇ ਆ।
ਹਾਂਜੀ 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 ਹਾਂਜੀ
ਬਿਲਕੁਲ। ਤੇ ਜਦੋਂ ਵੀ ਕਿਸੇ ਨੇ ਉਹ ਨੰਬਰ ਦਿੱਤੇ ਹੋਇਆ ਕਰਵਾਉਣਾ ਹੋਇਆ, ਹੋਰ ਕੀ ਕੁਛ ਕੰਮ ਆ ਬਈ ਆਪਣਾ?
ਮੈਂ ਸਾਰਾ ਹੀ ਕਰਦੇ, ਮੈਂ ਸਾਰਾ ਫੁੱਲ ਡੈਂਟਿੰਗ ਪੇਂਟਿੰਗ ਸਾਰਾ ਹੀ ਕਰਦੇ ਆ ਬਾਈ।
ਡੈਂਟਿੰਗ ਪੇਂਟਿੰਗ ਦਾ ਹੋ ਗਿਆ ਹਨਾ, ਤੇ ਜਿਵੇਂ ਆਹ ਹੋ ਗਿਆ ਰਬਿੰਗ ਕਢਾਉਣੀ ਹੋਵੇ, ਸੁੱਕੇ ਡੈਂਟ ਹੋ ਗਏ।
ਹਾਂਜੀ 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 ਰਬਿੰਗ ਹਾਂ, ਸੁੱਕੇ ਡਰਾਈ ਡੈਂਟਿੰਗ। ਹਾਂਜੀ
ਬਾਕੀ ਬਾਈ ਬਹੁਤ ਵਧੀਆ ਕੰਮ ਆ ਬਾਈ ਰਹਿੰਦਾ। ਤੇ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਨਾ, ਤੇ ਬੇਫਿਕਰ ਹੋ ਕੇ ਛੱਡ ਦਿਓ ਗੱਡੀ, ਕੋਈ ਚੱਕਰ ਨਹੀਂਗਾ। ਇਹ ਜਿਹੜੇ ਮੁੰਡੇ ਆਪਣੇ ਪਿੰਡੋਂ ਹੀ ਆ, ਮੇਰਾ ਪਿੰਡ ਵਾੜਾ ਭਾਈ ਕਾ ਤੇ ਬਾਜਾਖਾਨਾ ਬਿਲਕੁਲ ਆਪਣੇ ਨੇੜੇ ਹੋ ਜਾਂਦਾ। ਤੇ ਆ ਬਾਕੀ ਭਰਾ ਆਪਣੇ ਬੈਠੇ ਹੋਏ ਆ ਸਾਰੇ ਹਨਾ, ਤੇ ਉਧਰ ਬਾਕੀ ਬਾਹਰ ਟੀਮ ਕੰਮ ਕਰੀ ਜਾਂਦੀ ਹੈ ਨਾ, ਤੇ ਇਹ ਕਹਿੰਦੇ ਵੀਡੀਓ ਵਗੈਰਾ ਦੇਖਦੇ ਆ। ਤੇ ਠੀਕ ਆ ਬਾਈ ਜਰਨੈਲ, ਬਹੁਤ ਬਹੁਤ ਧੰਨਵਾਦ।
ਓਕੇ ਓਕੇ, ਠੀਕ ਹੈ ਜੀ।
ਤੇ ਆਪ ਬਾਈ ਜਿਵੇਂ ਆਪਣਾ ਤਿਆਰ ਹੋਈ ਜਾਊਗੀ ਉਵੇਂ ਉਵੇਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਚੱਲਾਂਗੇ, ਜਾਂ ਰੀਲਾਂ 'ਚ ਸ਼ੇਅਰ ਕਰ ਦਈਏ ਜਾਂ ਫੁੱਲ ਵੀਡੀਓ 'ਚ, ਹਨਾ।
ਉਵੇਂ ਹਾਂ ਹਾਂ, ਠੀਕ ਠੀਕ ਹੈ ਜੀ।
ਤੇ ਧੰਨਵਾਦ ਜੀ।